ਅੱਛਾ, ਔਰਤਾਂ ਕਿੰਨੀਆਂ ਕੁ ਸੀਗੀਆਂ?
ਉਹ ਲਗਭਗ 15 ਤੋਂ ਪਲੱਸੇ ਹੋਣੀ ਆ ਜੀ।
15 ਤੋਂ ਜ਼ਿਆਦਾ ਝੁੰਡ ਬਣਾ ਕੇ ਆਈਆਂ ਸੀ।
ਔਰ 12-13 ਤਾਂ ਇੱਥੇ ਖੜੀਆਂ ਸੀਗੀਆਂ, ਫਿਰ ਇੱਕ ਨਾਲ ਦੀ ਗਲੀ ਦੇ ਵਿੱਚ ਸੀਗੀਆਂ 4-5, ਥੋੜ੍ਹੀਆਂ ਅੱਗੇ ਖੜੀਆਂ ਸੀ 4-5 ਪਰਲੀ ਗਲੀ 'ਚ।
ਭੁਲੇਖਾ ਪਾਉਣ ਨੂੰ।
ਭੁਲੇਖਾ ਪਾਉਣ ਨੂੰ ਫਟਾਫਟ ਵੀ ਇੱਕਦਮ ਹੀ ਝੁੰਡ ਜਿਹਾ ਬਣਾ ਲਿਆ ਜੀ ਉਹਨਾਂ ਨੇ ਸਾਰੀਆਂ ਨੇ।
ਅੱਛਾ ਜੀ, ਚਾਰ ਪੇਟੀਆਂ ਸੀਗੀਆਂ ਟੋਟਲ ਮਤਲਬ। ਅੱਛਾ, ਫਿਰ ਦੋ ਇੱਧਰਲਿਆਂ ਨੂੰ ਫੜਾ ਦੇਣੇ ਸੀ, ਦੋ ਇੱਧਰਲਿਆਂ ਨੂੰ, ਉਹਨਾਂ ਨੇ ਸਾਹਮਣੇ ਜਾਣਾ ਸੀ।
ਹਾਂ, ਜਿਸ ਵੇਲੇ ਅਸੀਂ ਪੱਲੀਆਂ ਚੱਕ ਚੱਕ ਸਿੱਟਣੀਆਂ ਸ਼ੁਰੂ ਕੀਤੀਆਂ, ਫਿਰ ਕਦੇ ਇੱਧਰ ਨੂੰ ਭੱਜਣ, ਕਦੇ ਇੱਧਰ ਨੂੰ ਧੱਕਾ ਮਾਰਨ, ਕਦੇ ਇੱਧਰ ਨੂੰ ਮਾਰਨ।
ਹਾਂ ਹੂੰ
ਤੇ ਫਿਰ ਇੱਕ ਮੁੰਡਾ ਸਾਡਾ ਉੱਪਰ ਸੁੱਤਾ ਹੋਇਆ ਉਹ ਆ ਗਿਆ, ਇੱਕ ਦੁਕਾਨ ਤੇ ਮੁੰਡਾ ਸੀਗਾ ਉਹ ਆ ਗਿਆ। ਯਾਨੀ ਕਿ ਦੇਖੋ ਦੇਖੀ ਬਾਜ਼ਾਰ 'ਚ 10-12 ਜਣੇ ਜੇ ਇਕੱਠੇ ਹੋਣੇ ਸ਼ੁਰੂ ਹੋ ਗਏ, ਫਿਰ ਡਰ ਗਈਆਂ ਉਹ, ਫਿਰ ਉਹ ਸਮਾਨ ਛੱਡ ਕੇ ਭੱਜਣ ਲੱਗੀਆਂ।
ਹੂੰ ਸਮਾਨ
ਬਸ ਗੇਟ ਦਾ ਆਰਡਰ ਕਰ ਦਿੱਤਾ ਜੀ, ਹੁਣ ਗੇਟ ਦੇ ਭਰੋਸੇ ਚੱਲੂਗਾ ਜੀ।
ਮਤਲਬ
ਵੈਸੇ ਤਾਂ ਸੇਵ ਹੁਣ ਰੱਬ ਦਾ ਨਾਮ ਹੈ ਜੀ, ਇਸ ਤੋਂ ਇਲਾਵਾ ਕੋਈ ਸੇਵ ਨਹੀਂ ਇੱਥੇ।
ਚਿੰਤਾ ਤਾਂ ਵੱਧਦੀ ਹੈ
ਵੱਧਦੀ ਹੈ ਜੀ ਪੂਰੀ। ਹੁਣ ਹਰ ਵੇਲੇ ਦਿਮਾਗ ਇੱਕ ਪਾਸੇ ਉੱਧਰ ਹੁੰਦਾ, ਅੱਧਾ ਦਿਮਾਗ ਇੱਧਰ ਨੂੰ ਲਾਉਣਾ ਪੈਂਦਾ ਜੀ, ਫਿਰ ਪਿੱਛੇ ਨਿਗਾਹ ਕਰੋ ਜੀ, ਵਾਰ-ਵਾਰ ਮੁੰਡਿਆਂ ਨੂੰ ਭੇਜਣਾ ਪੈਂਦਾ।
ਵੀ ਪਤਾ ਨਹੀਂ ਉਧਰ ਉਨੇ ਪੈਸੇ ਕਮਾਉਣੇ ਕਿ ਨਹੀਂ ਪਾਣੇ, ਤਾਂ ਨੁਕਸਾਨ ਨਾ ਕੋਈ ਕਰ ਦੇਵੇ।
ਬਿਲਕੁਲ ਜੀ, ਉੱਧਰ ਕੁਛ ਕਮਾਉਣਾ ਤਾਂ ਬਾਅਦ ਦੀ ਗੱਲ ਹੈ, ਡੱਬੇ 'ਚ ਬਚਣੇ ਤਾਂ 10-10 ਰੁਪਈਏ ਹੈ ਜੀ, ਪਰ ਹੁੰਦਾ ਡੱਬਾ ਇੱਕ 600 ਰੁਪਏ ਦਾ ਇੱਕ ਡੱਬਾ ਹੁੰਦਾ ਜਦ ਇੱਕ।
ਹੂੰ ਪਤਾ ਨਹੀਂ ਕਦ ਲੀਡਰ ਵੋਟਾਂ ਪਈਆਂ ਦਾ ਮੁੱਲ ਤਾਰਨਗੇ। ਬੜੀ ਵਾਰ ਤੁਹਾਨੂੰ ਸੁਚੇਤ ਕੀਤਾ ਹੈ ਕਿ ਜੇ ਮਾੜੇ ਅਨਸਰਾਂ ਨੂੰ ਨਕੇਲ ਨਹੀਂ ਪਾਈ ਤਾਂ ਘਰਾਂ ਦੇ ਅੰਦਰ, ਦੁਕਾਨਾਂ ਦੇ ਅੰਦਰ ਆ ਕੇ ਹੱਥ ਮਾਰਨਗੇ, ਦੁਕਾਨਾਂ ਤੇ ਘਰਾਂ ਦੇ ਅੰਦਰ ਆ ਕੇ ਹੱਥ ਮਾਰਨਗੇ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ arya smaaj road ਤੇ ਮੌਜੂਦ ਹਾਂ। ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਮੱਲਾ ਬੇਦੀਆਂ, ਪਿੰਡ ਮੱਲਾ ਬੇਦੀਆਂ ਤੋਂ ਖਬਰ ਸੁਣਾਈ ਸੀਗੀ ਕਿ ਇੱਕ ਘਰ ਦੇ ਅੰਦਰ ਆ ਕੇ ਜਿਹੜੀ ਔਰਤ ਘਰ ਦੇ ਗੇਟ 'ਚ ਬੈਠੀ ਸੀ, ਉੱਥੋਂ ਚੋਰ ਨੇ ਘਰ ਦੇ ਅੰਦਰ ਵੜ ਕੇ ਸਨੈਚਿੰਗ ਕੀਤੀ। ਇਹੋ ਜਿਹੀਆਂ ਖਬਰਾਂ ਹੁਣ ਬਹੁਤ ਆ ਰਹੀਆਂ ਕਿ ਘਰਾਂ ਦੇ ਅੰਦਰ ਮੇਨ ਗੇਟ ਤੇ ਕੋਲ ਬੈਠੇ ਜਿਹੜੇ ਆ ਘਰਾਂ ਦੇ ਜੀ ਆ, ਉਹਨਾਂ ਨੂੰ ਸਨੈਚ ਕਰਕੇ ਸੋਨਾ ਜਾਂ ਪੈਸਾ ਖੋਹ ਕੇ ਜਾਂ ਮੋਬਾਈਲ ਖੋਹ ਕੇ ਚੋਰ ਜਿਹੜੇ ਭੱਜਣੇ ਸ਼ੁਰੂ ਹੋ ਗਏ ਆ। ਪਰ ਹੁਣ ਨਵਾਂ ਸ਼ਹਿਰ ਦੇ arya smaaj road ਤੇ ਅਸੀਂ ਮੌਜੂਦ ਆ, ਜਿੱਥੇ ਕੱਲ ਕਬਾੜ ਚੱਕਣ ਵਾਲੀਆਂ ਕੁਝ ਕੁ ਔਰਤਾਂ ਆਉਂਦੀਆਂ, ਹੱਥਾਂ ਵਿੱਚ ਉਹਨਾਂ ਦੇ ਪੱਲੀਆਂ ਸੀਗੀਆਂ, ਇੱਕ ਝੁੰਡ ਬਣਾ ਕੇ ਆਉਂਦੀਆਂ ਔਰ ਇੱਥੇ arya smaaj road ਤੇ ਆ ਡੇਅਰੀ ਹੈ, ਇਹਦੇ ਅੰਦਰ ਚਲੇ ਜਾਂਦੀਆਂ ਜਾਂ ਦੇਖਦੇ ਆ ਕਿ ਦੁਕਾਨ ਸੁੰਨੀ ਹੈ ਤਾਂ ਅੰਦਰੋਂ ਘੇ ਦੇ ਦੋ ਪੀਪੇ ਚੱਕਣ ਦੀਆਂ ਕੋਸ਼ਿਸ਼ ਕਰਦੀਆਂ ਔਰ ਸਾਹਮਣੇ ਨੌਜਵਾਨ ਮੁੰਡੇ ਜਿਹੜੇ ਕੰਮ ਕਰਦੇ ਸੀਗੇ ਪੇਂਟ ਦਾ, ਉਹ ਦੇਖ ਲੈਂਦੇ ਆ ਤੇ ਦੁਕਾਨ ਦੇ ਓਨਰ ਨੂੰ ਅਵੇਅਰ ਕੀਤਾ ਜਾਂਦਾ, ਆਗਾਹ ਕੀਤਾ ਜਾਂਦਾ, ਮੌਕੇ ਤੇ ਪਹੁੰਚਦੇ ਆ ਔਰ ਉਹ ਜਿਹੜੀਆਂ ਉੱਥੋਂ ਭੱਜਣ 'ਚ ਕਾਮਯਾਬ ਹੋ ਜਾਂਦੀਆਂ। ਇਹ ਪੂਰੀ ਘਟਨਾ ਨੂੰ ਕਿਵੇਂ ਉਹਨਾਂ ਨੇ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਆਪਾਂ ਭਾਜੀ ਹੁਣਾਂ ਤੋਂ ਜਾਣਾਂਗੇ। ਲੇਕਿਨ ਪਤਾ ਇਹ ਲੱਗਿਆ ਕਿ 25-26 ਹਜ਼ਾਰ ਦਾ ਉਹਨੇ ਨੁਕਸਾਨ ਕਰ ਜਾਣਾ ਸੀਗਾ ਜੇ ਉਹ ਜਿਹੜੇ ਮੁੰਡੇ ਸਾਹਮਣੇ ਪੇਂਟ ਕਰਦੇ ਸੀਗੇ ਇਹਨਾਂ ਤੱਕ ਗੱਲ ਨਾ ਜ਼ਾਹਰ ਕਰਦੇ। ਬਹੁਤ ਨਿੱਘਾ ਸਵਾਗਤ ਹੈ ਭਾਈ ਸਾਡੇ ਚੈਨਲ ਦੇ। ਤੁਹਾਡਾ ਕੀ ਨਾਮ?
ਸਤਿ ਸ਼੍ਰੀ ਅਕਾਲ ਜੀ, ਜੈ ਸ਼ੰਕਰ ਜੀ। ਮੇਰਾ ਨਾਮ ਆਨੰਦ ਹੈ ਜੀ ਤੇ ਮੈਂ ਇੱਥੇ ਸ਼ਾਪ ਕਰਦਾ ਜੀ ਆਪਣੀ chaman dairy ਦੇ ਨਾਂ 'ਤੇ।
ਜੈ ਸ਼੍ਰੀ। ਅੱਛਾ ਜੀ, ਠੀਕ ਹੈ, ਜਾਣਦੇ ਹੀ ਆ ਸਾਰਾ ਸ਼ਹਿਰ ਤੁਹਾਨੂੰ ਨਾ ਚੰਗੀ ਤਰ੍ਹਾਂ।
ਹਾਂਜੀ ਬਿਲਕੁਲ ਭਾਜੀ, ਬਿਲਕੁਲ ਜੀ, ਤੁਹਾਡੇ ਨਾਂ ਨਾਲ ਸਾਨੂੰ ਵੀ ਸਭ ਜਾਣਦੇ ਨੇ, ਕਿਰਪਾ ਜੀ ਭੋਲੇ ਸ਼ੰਕਰ।
ਜੀ ਜੀ। ਅੱਛਾ, ਤੁਸੀਂ ਕਿਹਾ ਕਿ ਤੁਹਾਡਾ ਨਾਂ ਆਨੰਦ ਹੈ, ਲੇਕਿਨ ਥੋੜ੍ਹੀ ਦੇਰ ਲਈ ਆਨੰਦ ਨੂੰ ਠੇਸ ਤਾਂ ਵੱਜੀ ਹੋਗੀ, ਸੱਟ ਤਾਂ ਵੱਜੀ ਹੋਗੀ, ਜਿਵੇਂ ਉਹ ਔਰਤਾਂ ਆ ਗਈਆਂ ਸੀ ਇੱਥੇ?
ਬਿਲਕੁਲ ਜੀ, ਵੱਜਦਾ ਹੀ ਹੈ ਜੀ। ਹੁਣ ਸਾਰੀ ਦਿਹਾੜੀ ਮਿਹਨਤ ਕਰੀਦੀ ਆ, ਸਵੇਰ ਤੋਂ ਆ ਜਾਈਦਾ ਜੀ, ਰਾਤ ਨੂੰ ਜਾਈਦਾ ਜੀ, ਤੇ ਫਿਰ ਹੁਣ ਜੇ ਕੋਈ ਨੁਕਸਾਨ ਹੋਵੇ ਤਾਂ ਮਨ ਨੂੰ ਸੱਟ ਤਾਂ ਲੱਗਦੀ ਹੈ ਜੀ।
ਅੱਛਾ, ਉਹ ਔਰਤਾਂ ਕਿੰਨੀਆਂ ਕੁ ਸੀਗੀਆਂ?
ਉਹ ਲਗਭਗ 15 ਤੋਂ ਪਲੱਸੇ ਹੋਣੀਆਂ ਜੀ।
15 ਤੋਂ ਜ਼ਿਆਦਾ ਝੁੰਡ ਬਣਾ ਕੇ ਆਈਆਂ ਸੀ।
ਔਰ 12-13 ਤਾਂ ਇੱਥੇ ਖੜੀਆਂ ਸੀਗੀਆਂ, ਫਿਰ ਇੱਕ ਆਹ ਨਾਲ ਦੀ ਗਲੀ ਦੇ ਵਿੱਚ ਸੀਗੀਆਂ 4-5, ਥੋੜ੍ਹੀਆਂ ਅੱਗੇ ਖੜੀਆਂ ਸੀ 4-5 ਪਰਲੀ ਗਲੀ 'ਚ।
ਭੁਲੇਖਾ ਪਾਉਣ ਨੂੰ।
ਭੁਲੇਖਾ ਪਾਉਣ ਨੂੰ ਫਟਾਫਟ ਵੀ ਇੱਕਦਮ ਹੀ ਝੁੰਡ ਜਿਹਾ ਬਣਾ ਲਿਆ ਜੀ ਉਹਨਾਂ ਨੇ ਸਾਰੀਆਂ ਨੇ। ਔਰ ਸਾਰਿਆਂ ਕੋਲ ਪੱਲੀਆਂ ਸੀਗੀਆਂ।
ਅੱਛਾ ਜੀ।
ਇੱਕ ਇੱਥੇ ਸਾਰੀਆਂ ਖੜ ਗਈਆਂ, ਕਹਿੰਦੀ ਪਾਣੀ ਪੀਂਦੀਆਂ ਜੀ ਇੱਥੇ।
ਅੱਛਾ ਜੀ, ਬਹਾਨਾ ਇਹ ਬਣਾ ਲਿਆ।
ਹਾਂ, ਬਹਾਨਾ ਇਹ ਬਣਾ ਲਿਆ। ਇੱਕ ਔਰਤ ਉਹਨਾਂ ਤੋਂ ਅੰਦਰ ਚਲ ਗਈ। ਜਦੋਂ ਸੀਸੀਟੀਵੀ ਫੁਟੇਜ ਦੇਖੀ, ਅਸੀਂ ਸਮਝੇ ਦੋ ਪੇਟੀਆਂ ਚੱਕੀਆਂ, ਫਿਰ ਉਹਨੇ ਦੋ ਨਹੀਂ, ਉਹਨੇ ਚਾਰ ਪੇਟੀਆਂ ਚੱਕੀਆਂ ਸੀਗੀਆਂ।
ਚਾਰ ਪੇਟੀਆਂ ਸੀਗੀਆਂ ਟੋਟਲ ਮਤਲਬ। ਅੱਛਾ, ਫਿਰ ਦੋ ਇੱਧਰਲਿਆਂ ਨੂੰ ਫੜਾ ਦੇਣੇ ਸੀ, ਦੋ ਇੱਧਰਲਿਆਂ ਨੂੰ, ਉਹਨਾਂ ਨੇ ਸਾਹਮਣੇ ਜਾਣਾ ਸੀ।
ਹਾਂ, ਜਿਸ ਵੇਲੇ ਅਸੀਂ ਪੱਲੀਆਂ ਚੱਕ ਚੱਕ ਸਿੱਟਣੀਆਂ ਸ਼ੁਰੂ ਕੀਤੀਆਂ, ਫਿਰ ਕਦੇ ਇੱਧਰ ਨੂੰ ਭੱਜਣ, ਕਦੇ ਇੱਧਰ ਨੂੰ ਧੱਕਾ ਮਾਰਨ, ਕਦੇ ਇੱਧਰ ਨੂੰ ਮਾਰਨ।
ਹਾਂ। ਹੂੰ
ਤੇ ਫਿਰ ਇੱਕ ਮੁੰਡਾ ਸਾਡਾ ਉੱਪਰ ਸੁੱਤਾ ਹੋਇਆ ਉਹ ਆ ਗਿਆ, ਇੱਕ ਦੁਕਾਨ ਤੇ ਮੁੰਡਾ ਸੀਗਾ ਉਹ ਆ ਗਿਆ। ਯਾਨੀ ਕਿ ਦੇਖੋ ਦੇਖੀ ਬਾਜ਼ਾਰ 'ਚ 10-12 ਜਣੇ ਜੇ ਇਕੱਠੇ ਹੋਣੇ ਸ਼ੁਰੂ ਹੋ ਗਏ, ਫਿਰ ਡਰ ਗਈਆਂ ਉਹ।
ਹੂੰ
ਫਿਰ ਉਹ ਸਮਾਨ ਛੱਡ ਕੇ ਭੱਜਣ ਲੱਗੀਆਂ।
ਸਮਾਨ ਬਚਾ ਲਿਆ ਸੀ।
ਹਾਂ, ਸਮਾਨ ਰਿਕਵਰ ਹੋ ਗਿਆ ਜੀ, ਹਾਂਜੀ, ਸਮਾਨ ਐਵੇਂ ਕਿ ਲੈ ਲਿਆ। ਰਿਕਾਰਡਿੰਗ ਦੇਖੀ ਮੈਂ, ਉਹ 'ਚ ਚਾਰੇ ਪੇਟੀਆਂ ਚੱਕੀਆਂ, ਚਾਰੇ ਰਿਕਵਰ ਹੋ ਗਈਆਂ ਸਾਡੇ ਕੋਲ।
ਤੇ ਔਰਤਾਂ ਫਿਰ ਉਸ ਤੋਂ ਬਾਅਦ ਭੱਜ ਗਈਆਂ।
ਹਾਂ, ਉਸ ਤੋਂ ਬਾਅਦ ਸਾਰੀਆਂ ਕੋਈ ਇੱਧਰ ਨੂੰ ਭੱਜ ਗਈ, ਅਲੱਗ-ਅਲੱਗ, ਸਾਰੇ ਅਲੱਗ-ਅਲੱਗ ਪਾਸੇ ਨੂੰ ਭੱਜ ਗਈਆਂ।
ਮਤਲਬ ਕਿਸੇ ਨੇ ਆਪਣਾ ਦੋਸ਼ ਮਤਲਬ ਮੰਨਿਆ ਨਹੀਂ ਜਿਹੜਾ ਤੁਸੀਂ ਉਹਨਾਂ ਤੇ ਦੋਸ਼ ਲਾਏ ਸੀ?
ਨਹੀਂ, ਦੋਸ਼ ਤਾਂ ਜਦੋਂ ਪੇਟੀਆਂ ਰਿਕਵਰ ਹੀ ਹੋ ਗਈਆਂ, ਫਿਰ ਦੋਸ਼ ਦਾ ਤਾਂ ਕੋਈ ਰਹਿ ਹੀ ਨਹੀਂ ਜਾਂਦਾ ਕਰ।
ਮਤਲਬ ਗਲਤੀ ਮੰਨੀ ਆਪਣੀ ਉਹਨਾਂ ਨੇ?
ਹਾਂ, ਫਿਰ ਭੱਜਣ ਦੀ ਕੀਤੀ ਵੀ ਹਾਂ ਵੀ ਹੁਣ ਪਤਾ ਵੀ ਸਾਡੇ ਕੁੱਟ ਪੈਣੀ ਹੈ ਜੀ, ਡਰ ਗਈਆਂ ਜਾਂ ਦੇਖਿਆ ਵੀ ਹੁਣ ਬਾਜ਼ਾਰ ਇਕੱਠਾ ਹੋਈ ਜਾਂਦਾ ਪਿਆ ਬਹੁਤ ਜ਼ਿਆਦਾ, ਫਿਰ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਵੀ ਭੱਜ ਲਈਏ ਫਟਾਫਟ, ਔਰ ਸਾਰੀਆਂ ਅਲੱਗ-ਅਲੱਗ ਗਈਆਂ।
ਅੱਛਾ, ਹੁਣ ਤੁਹਾਡੇ ਇੱਧਰਲੇ ਪਾਸੇ ਦੁਕਾਨ ਹੈ, ਚਲੋ ਇੱਧਰਲੇ ਪਾਸੇ ਵੀ ਮੁੰਡੇ ਕੰਮ ਕਰਦੇ ਆ, ਹਰ ਵੇਲੇ ਬੰਦਾ ਚਾਰੇ ਪਾਸੇ ਦਾ ਧਿਆਨ ਨਹੀਂ ਰੱਖ ਸਕਦਾ।
ਉਹ ਇਸ ਤਰ੍ਹਾਂ ਜੀ ਦੇਖੋ, ਜ਼ਿਆਦਾਤਰ ਤਾਂ ਹੁਣ ਕੈਮਰੇ ਤਾਂ ਲੱਗੇ ਹੀ ਹੋਏ ਆ, ਰਿਕਾਰਡਿੰਗ ਵੀ ਕੈਮਰੇ 'ਚੋਂ ਕੱਢੀ ਆ। ਉਹ ਸਾਨੂੰ ਇਹ ਹੁੰਦਾ ਵੀ ਚਲੋ ਕੈਮਰੇ ਪਿੱਛੇ ਲੱਗੇ, ਟੀਵੀ ਦੇਖੀ ਜਾਈਦਾ, ਬਾਈ ਚਾਂਸ ਨਿਗਾਹ ਨਹੀਂ ਪਈ ਉਸ ਵੇਲੇ।
ਅੱਗੇ ਵੇਲੇ ਉੱਧਰਲੇ ਪਾਸੇ ਕਸਟਮਰ ਆ ਗਏ, ਧਿਆਨ ਨਹੀਂ ਪੈਂਦਾ।
ਹਾਂਜੀ ਬਿਲਕੁਲ ਜੀ, ਉਸ ਵੇਲੇ ਕਸਟਮਰ ਸੀਗਾ ਉੱਧਰਲੀ ਸਾਈਡ, ਤਾਂ ਵੀ ਪਿੱਛੇ ਨਹੀਂ ਦੇਖ ਹੋਇਆ ਸਾਡੇ ਕੋਲ।
ਫਿਰ ਹੁਣ ਕਿੰਨਾ ਕੁ ਸੇਫ ਮੰਨਦੇ ਹੋ?
ਹੁਣ ਤਾਂ ਜੀ ਬਸ ਗੇਟ ਦਾ ਆਰਡਰ ਕਰ ਦਿੱਤਾ ਜੀ, ਹੁਣ ਗੇਟ ਦੇ ਭਰੋਸੇ ਚੱਲੂਗਾ ਜੀ।
ਮਤਲਬ
ਵੈਸੇ ਤਾਂ ਸੇਫ ਹੁਣ ਰੱਬ ਦਾ ਨਾਮ ਹੈ ਜੀ, ਇਸ ਤੋਂ ਇਲਾਵਾ ਕੋਈ ਸੇਫ ਨਹੀਂ ਇੱਥੇ।
ਚਿੰਤਾ ਤਾਂ ਵੱਧਦੀ ਹੈ
ਵੱਧਦੀ ਹੈ ਜੀ ਪੂਰੀ। ਹੁਣ ਹਰ ਵੇਲੇ ਦਿਮਾਗ ਇੱਕ ਪਾਸੇ ਉੱਧਰ ਹੁੰਦਾ, ਅੱਧਾ ਦਿਮਾਗ ਇੱਧਰ ਨੂੰ ਲਾਉਣਾ ਪੈਂਦਾ ਜੀ, ਫਿਰ ਪਿੱਛੇ ਨਿਗਾਹ ਕਰੋ ਜੀ, ਵਾਰ-ਵਾਰ ਮੁੰਡਿਆਂ ਨੂੰ ਭੇਜਣਾ ਪੈਂਦਾ।
ਵੀ ਪਤਾ ਨਹੀਂ ਉੱਧਰ ਉਨੇ ਪੈਸੇ ਕਮਾਉਣੇ ਕਿ ਨਹੀਂ ਪਾਣੇ, ਇੱਧਰ ਨੁਕਸਾਨ ਨਾ ਕੋਈ ਕਰ ਦੇਵੇ।
ਬਿਲਕੁਲ ਜੀ, ਉੱਧਰ ਕੁਛ ਕਮਾਉਣਾ ਤਾਂ ਬਾਅਦ ਦੀ ਗੱਲ ਹੈ, ਡੱਬੇ 'ਚ ਬਚਣੇ ਤਾਂ 10-10 ਰੁਪਈਏ ਹੈ ਜੀ, ਪਰ ਹੁੰਦਾ ਡੱਬਾ ਇੱਕ 600 ਰੁਪਏ ਦਾ ਇੱਕ ਡੱਬਾ ਹੁੰਦਾ, ਜਦ ਇੱਕ ਪੇਟੀ ਚੱਲ ਗਈ ਤਾਂ ਸਮਝ ਲਓ 3-4 ਮਹੀਨਿਆਂ ਦੀ ਕਮਾਈ ਜਾਂਦੀ ਲੱਗਦੀ।
ਓਏ ਹੋਏ ਹੋਏ ਹੋਏ। ਫਿਰ ਪ੍ਰਸ਼ਾਸਨ ਨੂੰ ਤੁਸੀਂ ਪ੍ਰਸ਼ਾਸਨ ਨਾਲ ਗੱਲ ਪਹੁੰਚਾਈ ਹੈ?
ਬਹੁਤ ਹੈ ਜੀ। ਨਹੀਂ, ਪ੍ਰਸ਼ਾਸਨ ਨੂੰ ਕੋਈ ਇਨਫੋਰਮ ਨਹੀਂ ਕੀਤਾ, ਕਿਉਂਕਿ ਉਸ ਤੋਂ ਬਾਅਦ ਫਿਰ ਕੰਮ ਦਾ ਟਾਈਮ ਸ਼ੁਰੂ ਹੋ ਗਿਆ ਸ਼ਾਮ ਦਾ, ਤੇ ਫਿਰ ਕੰਮ 'ਚ ਵਿਅਸਤ ਹੋ ਗਏ।
ਸਮਾਂ ਨਹੀਂ ਮਿਲਿਆ।
ਹਾਂਜੀ ਬਿਲਕੁਲ ਜੀ।
ਤੇ ਫਿਰ ਮੈਂ ਇੱਕ ਸਵਾਲ ਹੋਰ ਲੈਣਾ, ਮੈਨੂੰ ਪਤਾ ਤੁਹਾਡੇ ਵੀ ਕੰਮ ਦਾ ਟਾਈਮ ਹੈ।
ਹਾਂਜੀ ਹਾਂਜੀ
ਜਿਵੇਂ ਹੁਣ ਇਹ ਕਬਾੜ ਚੱਕਣ ਵਾਲੀਆਂ ਆਉਂਦੀਆਂ ਤਾਂ ਫਿਰਦੀਆਂ, ਝੁੰਡ ਬਣਾ ਕੇ ਫਿਰਦੀਆਂ, ਜੇ ਇਹਨਾਂ ਨੇ ਤੁਹਾਡੀ ਦੁਕਾਨ ਤੇ ਨਿਗਾਹ ਰੱਖੀ ਤਾਂ ਇਹਨਾਂ ਕੋਲ ਸਾਰਾ ਡਾਟਾ ਹੀ ਹੋਣਾ, ਕਿਹੜੀ ਗਲੀ 'ਚ ਕੌਣ ਰਹਿੰਦਾ, ਕਿਹੜੇ NRI ਆ, ਕਿੱਥੇ ਕੀ ਪਿਆ। ਫਿਰ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਨਹੀਂ ਹੈ ਕਿ? ਔਰ ਜੇ ਇਹ ਸਾਡੇ ਲੋਕਲ ਨਹੀਂ ਹੈ, ਸਿਰਫ ਇਹੀ ਕੰਮ ਕਰਦੀਆਂ ਆ, ਤਾਂ ਇਹਨਾਂ ਨੂੰ ਸ਼ਹਿਰ 'ਚੋਂ ਭਜਾਉਣਾ ਵੀ ਚਾਹੀਦਾ।
ਬਿਲਕੁਲ ਜੀ, ਜਿੱਥੇ ਇਹ ਝੁੰਡ ਬਣਾ ਕੇ ਜਾਂਦੀਆਂ, ਕੋਈ ਵੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੀਆਂ। ਤੁਸੀਂ ਅੱਜ ਕੱਲ੍ਹ ਦੇਖਦੇ ਹਾਂ ਆਪਾਂ ਹਰ ਪਾਸੇ ਆਮ ਹੋ ਗਈ ਘਟਨਾ, ਕਦੇ ਕੋਈ ਕਿਸੇ ਬਜ਼ੁਰਗ ਦੀਆਂ ਬਾਲੀਆਂ ਲਾਹ ਲਈਆਂ ਜਾਂਦੀਆਂ ਜਾਂ ਕੁਛ ਇੱਦਾਂ ਆਮ ਘਟਨਾ ਹੋ ਗਈਆਂ।
ਇਹਨਾਂ ਦੀ ਦੁਕਾਨ ਦੇ ਵਿੱਚ ਵੀ, ਇਹ ਸਾਹਮਣੇ ਵਾਲਿਆਂ ਦੀ ਦੁਕਾਨ ਦੇ ਵਿੱਚ ਅੰਦਰ ਕੁੜੀ ਬੈਠੀ ਸੀ। ਇੱਕ ਜਣੀ ਤੋਂ ਇਹਨਾਂ ਦੇ ਅੰਦਰ ਵੀ ਗਈ, ਜਾਂ ਦੇਖਿਆ ਵੀ ਅੰਦਰ ਕੁੜੀ ਬੈਠੀ, ਫਿਰ ਫਟਾਫਟ ਵਾਪਸ ਆ ਗਈ।
ਅੱਛਾ, ਅੰਦਰ ਵੀ ਜਾਣ ਦੀ ਕੋਸ਼ਿਸ਼ ਕੀਤੀ, ਮਤਲਬ ਹੱਥ ਵੱਡਾ ਮਾਰਨ ਦੀ ਫਰਾਕ ਚ ਆਈ ਸੀ।
ਹਾਂ, ਇਹਨਾਂ ਦੇ ਅੰਦਰ ਵੀ ਗਈ ਹੈ ਜੀ, ਸਮਾਨ ਪਿਆ ਵਾ। ਹਾਂਜੀ ਬਿਲਕੁਲ ਜੀ, ਗਰੁੱਪ ਤਾਂ ਪੂਰਾ ਹੀ ਸੀਗਾ ਜੀ, ਤਿਆਰੀ ਪੂਰੀ ਸੀ, ਪੱਲੀਆਂ ਦੇ ਵਿੱਚ ਘੇਰਾ ਤਾਂ ਪਾਈ ਜਾਂਦੀਆਂ ਸੀਗੀਆਂ।
ਅੱਛਾ, ਇਹੋ ਜਿਹੀ ਜਨਾਨੀਆਂ ਨੂੰ ਆਪਾਂ ਸੁਣਿਆ ਕਿ ਬੱਸ ਅੱਡੇ ਵੀ ਕਈ ਵੇਲੇ ਘੇਰਾ ਬਣਾ ਲੈਂਦੀਆਂ, ਚੁੰਨੀਆਂ ਦਾ ਪਰਦਾ ਕਰਕੇ ਕਟਰ ਨਾ ਕੱਟ ਦਿੰਦੀਆਂ, ਕਿਸੇ ਦੇ ਕੰਗਣ ਕੱਟ ਦਿੰਦੀਆਂ, ਬਾਲੀਆਂ ਲਾ ਲੈਂਦੀਆਂ,
ਬਿਲਕੁਲ ਜੀ। ਦੇਖੋ, ਉਹਨਾਂ ਦੇ ਕੋਲ ਆ ਕੇ ਸਾਨੂੰ ਆਪ ਨੂੰ ਵੀ ਡਰ ਲੱਗਦਾ ਸੀਗਾ ਕਿਤੇ ਚਾਕੂ ਚੂਕੂ ਨਾ ਹੋਵੇ ਉਹਨਾਂ ਦੇ ਕੋਲ। ਕੋਈ ਇੰਨੀਆਂ ਜਣੀਆਂ ਨੂੰ ਹੈਂਡਲ ਕਰਨਾ ਇੱਕ ਦੋ ਜਣਿਆਂ ਦੇ ਵੱਸ ਦੀ ਗੱਲ ਤਾਂ ਹੁੰਦੀ ਨਹੀਂ।
ਔਰ ਮੁੜ ਕੇ ਫਿਰ ਕਈ ਵੇਲੇ ਇਲਜ਼ਾਮ ਵੀ ਲੱਗ ਜਾਂਦੇ ਆ, ਦੇਖੋ ਜੀ ਬਦਤਮੀਜ਼ੀ ਕੀਤੀ ਆ।
ਬਿਲਕੁਲ ਲੱਗ ਜਾਂਦੇ ਜੀ, ਬਿਲਕੁਲ ਜੀ।
ਉਹ ਇੱਥੇ ਤਾਂ ਲੋਕ ਇਕੱਠੇ ਹੋ ਗਏ, ਕਿਸੇ ਦਾ ਘਰ ਸੁਨਸਾਨ ਏਰੀਆ 'ਚ ਹੈ, ਇਕੱਲਾ ਆ, ਉੱਥੇ ਨੁਕਸਾਨ ਵੱਧ ਨਹੀਂ ਪਹੁੰਚਾ ਸਕਦੀਆਂ।
ਨਹੀਂ, ਬਿਲਕੁਲ ਨੁਕਸਾਨ ਕਰਨਗੀਆਂ ਜੀ, ਇਹ ਤਾਂ ਪੂਰੇ ਹੀ, ਇਹ ਤਾਂ ਨੱਥ ਪਾਣੀ ਚਾਹੀਦੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ। ਜਿੱਥੇ ਵੀ ਇਹ ਗਰੁੱਪ ਬਣਾ ਕੇ ਕੋਈ ਜਾਂਦੀਆਂ 10-12 ਕੁੜੀਆਂ, ਤਾਂ ਸਾਰੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਨੇ।
ਦੇਖੋ, ਇਹ ਆਪਣੇ ਸ਼ਹਿਰ ਦੇ ਤਾਂ ਹੈ ਨਹੀਂ, ਆਪਣੇ ਸ਼ਹਿਰ 'ਚ ਦੀਆਂ ਤਾਂ ਹੈ ਨਹੀਂ ਗੀਆਂ, ਅਦਰ ਸਟੇਟਸ 'ਚੋਂ ਆਈਆਂ ਆ,
ਨਹੀਂ ਦੇਖੋ, ਸ਼ਹਿਰ 'ਚ ਤਾਂ ਨਹੀਂ ਹੋ ਸਕਦੀਆਂ, ਆਲੇ ਦੁਆਲੇ ਕਿਸੇ ਏਰੀਏ ਦੀਆਂ ਹੋਣੀਆਂ ਜੀ ਉਹ, ਕੋਈ ਸ਼ਹਿਰ ਦੇ ਵਿੱਚ ਕਦੇ ਉਹਨਾਂ ਨੂੰ ਦੇਖਿਆ ਨਹੀਂ।
ਪੰਜਾਬ ਦੀਆਂ ਵੀ ਨਹੀਂ ਆ, ਅਦਰ ਸਟੇਟ ਤੋਂ ਹੀ ਆ ਕੇ ਇੱਥੇ ਵੱਸਦੇ ਆ। ਤਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਨੱਥ ਪਾਈ ਜਾਵੇ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਸਰਕਾਰ ਅੱਗੇ ਇਹੀ ਬੇਨਤੀ ਹੈ ਜੀ ਵੀ ਜੇ ਉਹ ਇੱਥੇ ਇੱਕ ਨਿੱਕੀ ਜਿਹੀ ਦੁਕਾਨ ਆ ਸਾਡੀ, ਇੱਥੇ ਇੰਨਾ ਕੁਛ ਕਰ ਸਕਦੀਆਂ, ਤਾਂ ਹੋ ਸਕਦਾ ਕੱਲ੍ਹ ਨੂੰ ਉਹਨਾਂ ਦੀ ਹੋਰ ਵੱਡੇ ਵੀ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਨ।
ਹੋਰ ਪਤਾ ਨਹੀਂ ਕਿੰਨੇ ਟਾਰਗੇਟ ਉਹਨਾਂ ਨੇ ਸੈੱਟ ਕੀਤੇ ਹੋਣ।
ਬਿਲਕੁਲ ਜੀ ਬਿਲਕੁਲ। ਤੋਂ ਬੜੀ ਪਲੈਨਿੰਗ ਨਾਲ ਘੁੰਮਦੀਆਂ, ਪਹਿਲਾਂ ਕਦੇ ਕੋਈ ਘੁੰਮਦੀ ਸੀ, ਕੋਈ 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 ਘੁੰਮਦੀ ਸੀ, ਸਾਰਿਆਂ ਨੇ ਘੇਰਾ ਪਾ ਲਿਆ, ਪਤਾ ਨਾ ਲੱਗੇ ਜੀ ਅੰਦਰ ਕੌਣ ਗਿਆ। ਹੁਣ ਤਾਂ CCTV ਤੋਂ ਪਤਾ ਲੱਗ ਗਿਆ ਜੀ ਵੀ ਅੰਦਰ ਇੱਕ ਔਰਤ ਗਈ ਹੈ ਬਸ।
ਹਾਲੇ ਉਹਨਾਂ ਦਾ ਧਿਆਨ CCTV ਕੈਮਰੇ ਵੱਲ ਨਹੀਂ ਗਿਆ ਹੋਣਾ, ਨਹੀਂ ਤਾਂ ਹੋ ਸਕਦਾ ਸਭ ਤੋਂ ਪਹਿਲਾਂ ਕਿ ਉਹਨੂੰ ਹੀ ਕਵਰ ਕਰਦੀਆਂ।
ਹਾਂਜੀ ਬਿਲਕੁਲ ਜੀ, ਹੋ ਸਕਦਾ ਇਹ ਵੀ ਕਰ ਸਕਦੀਆਂ ਸੀਗੀਆਂ ਜੀ।
ਐਕਸਪਰਟ ਸੀਗੀਆਂ ਉਹ।
ਬਿਲਕੁਲ ਜੀ, ਪੂਰੀਆਂ ਐਕਸਪਰਟ ਸੀਗੀਆਂ ਜੀ।
ਚਲੋ ਵੀਰ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਲੋਕਾਂ ਨੂੰ ਅਵੇਅਰ ਕਰਨ ਲਈ ਤੁਸੀਂ ਸਾਡੇ ਤੱਕ ਜਿਹੜੀ ਗੱਲ ਰੱਖੀ ਆਪਣੀ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਸਰ ਤੁਹਾਡਾ ਜੀ।
ਤਾਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਲੋਕੇਸ਼ਨ ਦਿਖਾ ਦਿੰਦੇ ਆ, ਆਰਿਆ ਸਮਾਜ ਰੋਡ ਤੇ ਆ chaman dairy, ਪੂਰੇ ਇਲਾਕੇ 'ਚ ਇਹਨਾਂ ਦਾ ਨਾਮ ਹੈ। ਨਾਲ ਦੀ ਨਾਲ ਇੱਕ ਵਾਰੀ ਫਿਰ ਤੋਂ CCTV ਜਿਹੜੀ ਫੁਟੇਜ ਹੈ ਤੁਹਾਡੀ ਸਕਰੀਨ ਤੇ ਆ ਕਿ ਕਿਵੇਂ ਇਹ ਔਰਤਾਂ ਜਿਹੜੀਆਂ ਕਬਾੜ ਚੱਕਦੀਆਂ, ਕਬਾੜ ਚੁੱਕਦੀਆਂ, ਉਸ ਦੀ ਇਵਜ ਵਿੱਚ ਆਰਿਆ ਸਮਾਜ ਰੋਡ ਤੇ chaman dairy ਵਾਲੇ ਦੀ ਜਿਹੜੀ ਇਸ ਪਾਸੇ ਵੀ ਜੱਟਾਂ ਵੱਲੋਂ ਜਿਹੜੀ ਸੜਕ ਜਾਂਦੀ ਹੈ, ਉਸ ਤੇ ਇਹਨਾਂ ਦੀ ਸ਼ਾਪ ਹੈ, ਉਹਦੇ ਅੰਦਰ ਦਾਖਲ ਹੋ ਜਾਂਦੀਆਂ ਔਰ ਚਾਰ ਪੇਟੀਆਂ ਚੱਕ ਲਈਆਂ ਸੀ ਉਹਨਾਂ ਨੇ। ਜਿੱਦਾਂ ਹੀ ਇਹ ਉੱਪਰ ਮੌਕੇ ਤੇ ਪਹੁੰਚਦੇ ਤਾਂ ਛੱਡ ਕੇ ਭੱਜੀਆਂ। ਤਾਂ ਇਸ ਕਰਕੇ ਸਾਵਧਾਨ ਹੋਣ ਦੀ ਜ਼ਰੂਰਤ ਹੈ, ਸਤਰਕ ਹੋਣ ਦੀ ਜ਼ਰੂਰਤ ਹੈ, ਕਿਉਂਕਿ ਪਤਾ ਨਹੀਂ ਇਹਨਾਂ ਨੇ ਕਿਹਨੂੰ ਟਾਰਗੇਟ ਬਣਾਇਆ ਹੋਣਾ, ਕਿਹਨੂੰ ਨਿਸ਼ਾਨਾ ਬਣਾਇਆ ਹੋਣਾ। ਅਸੀਂ ਆਮ ਲੋਕ ਤਾਂ ਸੋਚ ਲੈਂਦੇ ਕਿ ਚੱਲ ਯਾਰ ਗਰੀਬ ਹੈ, ਪਾਣੀ ਪਿਲਾ ਦਿਓ, ਚੱਲ ਯਾਰ ਗਰੀਬ ਹੈ, ਪਿਆਰ ਪਾ ਦੇ ਦਿਓ, ਪਰ ਪਤਾ ਨਹੀਂ ਪਿੱਛੇ ਮਨਸ਼ਾ ਕੀ ਹੋ ਸਕਦੀ ਹੈ। ਇਹੋ ਜਿਹੇ ਮਾੜੇ ਅਨਸਰ ਬਾਕੀਆਂ ਨੂੰ ਵੀ ਦਾਗ ਲਾਉਂਦੇ ਆ। 100% ਚੋਂ 10% ਮਿਲਾਵਟੀ ਹੁੰਦੇ ਆ, ਲੇਕਿਨ ਬਾਕੀ 90 ਨੂੰ ਵੀ ਇਹ ਦਾਗ ਲਾ ਦਿੰਦੇ ਆ। ਉਹਨਾਂ ਦੀ ਰੋਜ਼ੀ ਰੋਟੀ ਤੇ ਵੀ ਆਮ ਬੰਦਾ ਫਿਰ ਡਰ 'ਚ ਸ਼ੱਕ ਕਰਨ ਲੱਗ ਪੈਂਦਾ। ਪਰ ਤੁਸੀਂ ਸਾਵਧਾਨ ਰਹਿਣਾ, ਸਤਰਕ ਰਹਿਣਾ, ਕਿਸੇ ਅਨਨੋਨ ਬੰਦੇ ਨੂੰ, ਕਿਸੇ ਅਣਜਾਣ ਬੰਦੇ ਨੂੰ ਆਪਣਾ ਭੇਦ ਨਹੀਂ ਦੇਣਾ, ਕਿਉਂਕਿ ਪਤਾ ਨਹੀਂ ਕਿਹਨੇ ਕਿਹੜੇ ਵੇਲੇ ਤੁਹਾਨੂੰ ਟਾਰਗੇਟ ਬਣਾ ਲੈਣਾ। ਉਮੀਦ ਕਰਦੇ ਤੁਸੀਂ ਸਾਵਧਾਨ ਰਹੋਗੇ, ਤੁਸੀਂ ਸਤਰਕ ਰਹੋਗੇ, ਆਪਣੇ ਘਰ ਸੁਰੱਖਿਅਤ ਰਹੋਗੇ। ਬਣੇ ਰਹਿਣਾ pb32 nawanshahr ਨਾਲ। ਆਪਣੀ ਛੋਟੀ dinesh suri, camera person ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।